ਪ੍ਰੀਤ ਪ੍ਰੀਤ ਪੁਰੀਆ ਮੋਹਨ ਲਾਲਨਾ। ਦੁਨੀਆ ਦੀਆਂ ਪ੍ਰੀਤਾਂ ਵਿੱਚੋਂ ਸਤਿਗੁਰੂ ਜੀ ਕਹਿੰਦੇ ਸਭ ਤੋਂ ਵੱਡੀ ਪ੍ਰੀਤ ਜੇ ਕੋਈ ਹੈ ਤਾਂ ਉਹ ਪ੍ਰੀਤ ਮਨ ਨੂੰ ਮੋਹਣ ਵਾਲੇ ਲਾਲ ਪ੍ਰਭੂ ਦੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੈ। ਕਿਉਂਕਿ ਸਾਰੇ ਸੰਸਾਰ ਦੀ ਪ੍ਰੀਤ ਪਾਤਸ਼ਾਹ ਕਹਿੰਦੇ ਝੂਠੀ ਹੈ, ਪਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਪਾਇਆ ਹੋਇਆ ਪ੍ਰੇਮ, ਕੀਤੀ ਹੋਈ ਪ੍ਰੀਤ ਜਿਹੜੀ ਹੈ ਉਹ ਸੱਚੀ ਹੈ, ਉਹ ਸਾਡਾ ਸਾਥ ਨਿਭਾਉਣ ਵਾਲੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਮਨ ਨੂੰ ਮੋਹਣ ਵਾਲਾ ਲਾਲ ਹੈ, ਪ੍ਰਭੂ ਹੈ, ਭਾਈ ਉਹਦੀ ਪ੍ਰੀਤ ਸਾਰੀਆਂ ਦੁਨੀਆਂ ਦੀਆਂ ਪ੍ਰੀਤਾਂ ਨਾਲੋਂ ਵੱਡੀ ਹੈ। ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਸੰਤ ਲਾਗ ਮਨਹਿ ਛਾਡ, ਦੁਬਿਧਾ ਕੀ ਪੁਰੀਆ। ਰਹਾਉ। ਇਸ ਕਰਕੇ ਹੇ ਮੇਰੇ ਮਨ, ਤੂੰ ਸਿਰਫ ਉਸ ਪਰਮਾਤਮਾ ਦਾ ਨਾਮ ਜਪਿਆ ਕਰ। ਜਪ ਮਨ ਗੋਬਿੰਦ ਏਕੈ, ਕੇਵਲ ਤੇ ਇੱਕ, ਕੇਵਲ ਤੇ ਕੇਵਲ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਜਦੋਂ ਤੂੰ ਨਾਮ ਜਪੇਂਗਾ, ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਭਾਈ ਤੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰੀਤ ਪ੍ਰਾਪਤ ਹੋਵੇਗੀ। ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਜਪਣ ਤੋਂ ਬਿਨਾਂ ਅਵਰ ਨਹੀਂ ਕੋ ਲੇਖੈ, ਹੋਰ ਕੋਈ ਵੀ ਉਦਮ, ਕੋਈ ਵੀ ਯਤਨ ਕੀਤਾ ਹੋਇਆ ਉਸ ਨਿਰੰਕਾਰ ਦੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਹੁੰਦਾ ਹੈ। ਇਸ ਕਰਕੇ ਮਨਹਿ ਛਾੜ ਸੰਤ ਲਾਗ, ਸੰਤਾਂ ਦੇ, ਹਰੀ ਦੇ ਪਿਆਰਿਆਂ ਦੇ ਚਰਨਾਂ ਦੇ ਨਾਲ ਲੱਗਾ ਰਹਿ, ਜਿਹੜੇ ਤੈਨੂੰ ਨਾਮ ਜਪਾਉਂਦੇ ਨੇ, ਸਿਮਰਨ ਕਰਾਉਂਦੇ ਨੇ, ਜਿਹੜੇ ਤੈਨੂੰ ਸੱਚ ਦਾ ਮਾਰਗ ਦੱਸਦੇ ਹਨ, ਐਸੇ ਸੰਤਾਂ ਦੇ ਪਾਤਸ਼ਾਹ ਕਹਿੰਦੇ ਚਰਨੀ ਲੱਗਾ ਰਹੋ। ਮਨੈ ਛਾੜ ਦੁਬਿਧਾ ਕੀ ਪੁਰੀਆ, ਅਤੇ ਆਪਣੇ ਮਨ ਦੇ ਵਿੱਚੋਂ ਜਿਹੜੀ ਇਹ ਡਾਵਾਂ ਡੋਲ ਰਹਿਣ ਵਾਲੀ ਦਸ਼ਾ ਤੇਰੀ ਪਗਡੰਡੀ ਹੈ, ਪਾਤਸ਼ਾਹ ਕਹਿੰਦੇ ਇਹਨੂੰ ਦੂਰ ਕਰ ਦੇ, ਕਿਉਂਕਿ ਜਿਹੜੀ ਡਾਵਾਂ ਡੋਲ ਦੀ ਸਥਿਤੀ ਹੈ ਇਹ ਤੈਨੂੰ ਕਿਸੇ ਵੀ ਕਿਨਾਰੇ ਲੱਗਣ ਨਹੀਂ ਦੇਵੇਗੀ। ਇਸ ਕਰਕੇ ਭਾਈ ਇਹ ਡਾਵਾਂ ਡੋਲ ਜਿਹੜੀ ਹੈ ਤੇਰੀ ਮਨ ਦੀ ਅਵਸਥਾ, ਇਹਨੂੰ ਛੱਡ ਕੇ ਕੇਵਲ ਤੇ ਕੇਵਲ ਤੂੰ ਹਰੀ ਦੇ ਪਿਆਰੇ ਜਿਹੜੇ ਤੈਨੂੰ ਨਾਮ ਜਪਾਉਂਦੇ ਨੇ ਉਹਨਾਂ ਦੇ ਚਰਨੀ ਲੱਗਾ ਰਹਿ। ਰਹਾਉ। ਨਿਰਗੁਣ ਹਰੀਆ ਸਰਗੁਣ ਧਰੀਆ, ਅਨਕ ਕੋਟਰੀਆ, ਭਿੰਨ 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 ਕਰੀਆ।
ਸਤਿਗੁਰੂ ਜੀ ਕਹਿੰਦੇ ਜਿਹੜਾ ਨਿਰਲੇਪ ਪ੍ਰਭੂ ਹੈ ਭਾਈ, ਉਹ ਤ੍ਰਿਗੁਣੀ ਸੰਸਾਰ ਅਕਾਲ ਪੁਰਖ ਵਾਹਿਗੁਰੂ ਨੇ ਆਪ ਬਣਾਇਆ। ਨਿਰਲੇਪ ਪ੍ਰਭੂ ਨੇ ਇਹ ਸੰਸਾਰ ਬਣਾਇਆ ਹੈ, ਜਿੰਨਾ ਵੀ ਆਪਾਂ ਦੇਖ ਰਹੇ ਹਾਂ, ਇਹਨੂੰ ਤ੍ਰਿਗੁਣ ਮਾਇਆ ਦਾ ਨਾਮ ਦਿੱਤਾ ਜਾਂਦਾ ਹੈ। ਇਹ ਅਕਾਲ ਪੁਰਖ ਦੀ ਤ੍ਰਿਗੁਣ ਮਾਇਆ ਹੈ ਤੇ ਹੈ ਵੀ ਬੜੀ ਪ੍ਰਭ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਤੂੰ ਇਸ ਵਿੱਚ ਅਨੇਕਾਂ ਸਰੀਰ ਜਿਹੜੇ ਨੇ ਅਨਕ ਕੋਟਰੀਆਂ, ਪਾਤਸ਼ਾਹ ਕਹਿੰਦੇ ਅਨੇਕਾਂ ਹੀ ਸਰੀਰ, ਅਨੇਕਾਂ ਹੀ ਕੋਠੜੀਆਂ ਉਸਨੇ ਭਿੰਨ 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 ਕਰੀਆ। ਤੇ ਪਾਤਸ਼ਾਹ ਕਹਿੰਦੇ ਵੱਖ ਵੱਖ ਕਿਸਮ ਦੀਆਂ ਬਣਾ ਦਿੱਤੀਆਂ ਨੇ, ਸਰੀਰ ਬਣਾਏ ਨੇ ਵੱਖ ਵੱਖ ਕਿਸਮ ਦੇ ਇਹ ਸੰਸਾਰ ਦੇ ਵਿੱਚ। ਪਰ ਰਚਣ ਵਾਲਾ ਕੌਣ ਹੈ? ਰਚਣ ਵਾਲਾ ਇੱਕ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਿਰਲੇਪ ਹੈ। ਭਾਵੇਂ ਸੰਸਾਰ ਦੇ ਵਿੱਚ ਤ੍ਰਿਗੁਣ ਮਾਇਆ ਅਕਾਲ ਪੁਰਖ ਦੀ ਪਾਈ ਹੋਈ ਹੈ, ਪਰ ਆਪ ਉਹ ਇਹ ਮਾਇਆ ਤੋਂ ਨਿਰਲੇਪ ਹੈ, ਉਹਨੂੰ ਲੇਪ ਨਹੀਂ ਹੈ ਕਿਸੇ ਦਾ, ਉਹਨੂੰ ਇਹ ਮਾਇਆ ਦਾ ਇੱਕ ਤਿਲ ਮਾਤਰ ਵੀ ਲੇਪ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹਨੇ ਭਾਈ ਇਹ ਭਿੰਨ ਭਿੰਨ ਅਨੇਕ ਪ੍ਰਕਾਰ ਦੀਆਂ ਕੋਠੜੀਆਂ ਭਾਵ ਸਰੀਰ ਤਿਆਰ ਕੀਤੇ ਹਨ। ਵਿੱਚ ਮਨ ਕੋਟਰੀਆ ਕੋਟ ਵਰੀਆ, ਤੇ ਹਰੇਕ ਸਰੀਰ ਭਾਵ ਕੋਠੜੀ ਦੇ ਵਿੱਚ ਸਤਿਗੁਰੂ ਜੀ ਨੇ ਇੱਕ ਕੋਤਵਾਲ ਬਿਠਾਇਆ ਹੋਇਆ ਹੈ। ਉਹ ਕੋਤਵਾਲ ਕੌਣ ਹੈ? ਮਨ। ਉਹ ਮਨ ਹੀ ਇਸ ਕੋਠੜੀ ਨੂੰ, ਇਸ ਸਰੀਰ ਨੂੰ ਚਲਾ ਰਿਹਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਭਾਈ ਨਿਜ ਮੰਦਰ ਪ੍ਰਿਆ, ਤੇ ਪਿਆਰਾ ਪ੍ਰਭੂ ਹਰੇਕ ਸਰੀਰ ਕੋਠੜੀ ਦੇ ਵਿੱਚ ਆਪਣੇ ਮੰਦਰ ਵਿੱਚ ਰਹਿੰਦਾ ਹੈ, ਉਹ ਵੀ ਬਾਹਰ ਨਹੀਂ ਹੈ। ਸਰੀਰ ਵੀ ਉਹਨੇ ਬਣਾਏ ਨੇ ਅਨੇਕਾਂ ਤਰ੍ਹਾਂ ਦੇ। ਤੇ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਇੱਕ ਕੋਤਵਾਲ ਬਣਾ ਕੇ ਬਿਠਾਤਾ, ਥਾਣੇਦਾਰ ਬਣਾ ਕੇ ਬਿਠਾਤਾ ਮਨ। ਤੇ ਸਤਿਗੁਰੂ ਜੀ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਨਿਜ ਮੰਦਰ ਪਰੀਆ, ਉਹ ਵੀ ਇੱਕ ਸਰੀਰ ਰੂਪੀ ਕੋਠੜੀ ਦੇ ਵਿੱਚ ਹੀ ਬੈਠਾ ਹੈ, ਇਹਦੇ ਅੰਦਰ ਹੀ ਬੈਠਾ ਹੈ। ਤਹਾਂ ਆਨੰਦ ਕਰੀਆ, ਤੇ ਪਾਤਸ਼ਾਹ ਕਹਿੰਦੇ ਉੱਥੇ ਬੈਠਾ ਉਹ ਭਾਈ ਆਨੰਦ ਮਾਣ ਰਿਹਾ ਸਾਰੀ ਦੁਨੀਆ ਦਾ, ਸਾਰੀ ਦੁਨੀਆ ਨੂੰ ਵੇਖ ਰਿਹਾ ਹੈ। ਨਹਿ ਮਰੀਆ ਹੈ ਜਰੀਆ, ਉਸ ਪ੍ਰਭੂ ਨੂੰ ਨਾ ਤਾਂ ਮੌਤ ਹੁੰਦੀ ਹੈ ਅਤੇ ਨਾ ਹੀ ਬੁਢਾਪਾ ਆਉਂਦਾ ਹੈ, ਉਹਦੇ ਨੇੜੇ ਨਹੀਂ ਕੁਝ ਵੀ ਢੁਕਦਾ ਹੈ। ਕੀਰਤਨ ਜੁਰੀਆ ਬਹੁ ਵਿਧ ਪਿਰੀਆ ਪਰ ਕੋ ਹਿਰੀਆ। ਸਤਿਗੁਰੂ ਜੀ ਕਹਿੰਦੇ ਜੀਵ ਪ੍ਰਭੂ ਦੀ ਰਚੀ ਰਚਨਾ ਵਿੱਚ ਹੀ ਜੁੜਿਆ ਰਹਿੰਦਾ ਹੈ, ਅਕਾਲ ਪੁਰਖ ਨਾਲ ਨਹੀਂ ਜੁੜਦਾ। ਜਿਹੜੀ ਅਕਾਲ ਪੁਰਖ ਨੇ ਆ ਤ੍ਰਿਗੁਣ ਰੂਪ ਮਾਇਆ ਰੂਪ ਸੰਸਾਰ ਬਣਾਇਆ ਹੈ, ਉਹਦੀ ਰਚਨਾ ਰਚੀ ਹੋਈ ਹੈ, ਪਾਤਸ਼ਾਹ ਕਹਿੰਦੇ ਇਹਦੇ ਨਾਲ ਜੁੜਿਆ ਰਹਿੰਦਾ ਹੈ ਤੇ ਕਈ ਤਰੀਕਿਆਂ ਦੇ ਨਾਲ ਫਿਰ ਭਟਕਦਾ ਫਿਰਦਾ ਹੈ।
ਤੇ ਕਈ ਤਰੀਕਿਆਂ ਦੇ ਨਾਲ ਸਤਿਗੁਰੂ ਜੀ ਕਹਿੰਦੇ ਸੰਸਾਰ ਤੇ ਕਦੇ ਮਾਇਆ ਪਿੱਛੇ, ਕਦੇ ਵਿਕਾਰਾਂ ਪਿੱਛੇ, ਕਦੇ ਪਰਿਵਾਰ ਪਿੱਛੇ ਮੋਹ ਦੇ ਵਿੱਚ ਫਸਿਆ ਹੋਇਆ, ਇਸ ਤਰ੍ਹਾਂ ਕਈ ਤਰੀਕਿਆਂ ਦੇ ਨਾਲ ਭਟਕਦਾ ਫਿਰਦਾ ਹੈ ਤੇ ਪਰਾਏ ਧਨ ਨੂੰ, ਰੂਪ ਨੂੰ ਤੱਕਦਾ ਫਿਰਦਾ ਹੈ। ਬਿਖਨਾ ਘਿਰੀਆਂ, ਤੇ ਪਾਤਸ਼ਾਹ ਕਹਿੰਦੇ ਭਾਈ ਏਦਾਂ ਉਹ ਪਰਾਏ ਧਨ ਅਤੇ ਧਨ ਨੂੰ ਤੱਕਦਾ ਹੋਇਆ ਵਿਸ਼ੇ ਵਿਕਾਰਾਂ ਦੇ ਵਿੱਚ ਘਿਰਿਆ ਰਹਿੰਦਾ ਹੈ। ਅਬ ਸਾਧੂ ਸੰਗ ਪਰੀਆ, ਤੇ ਇਸ ਮਨੁੱਖਾ ਜਨਮ ਵਿੱਚ ਜਦੋਂ ਜੀਵ ਗੁਰੂ ਦੀ ਸੰਗਤ ਵਿੱਚ ਉੱਪੜਦਾ ਹੈ, ਗੁਰੂ ਵਾਲਾ ਬਣਦਾ ਹੈ, ਗੁਰੂ ਦੇ ਚਰਨਾਂ ਵਿੱਚ ਆਉਂਦਾ ਹੈ, ਫਿਰ ਗੁਰੂ ਕਿਰਪਾ ਕਰਦਾ ਹੈ। ਗੁਰੂ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ਦਾ ਹੈ। ਤੇ ਜਦੋਂ ਫਿਰ ਜੀਵ ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਫਿਰ ਆਪਣੇ ਅੰਦਰੋਂ ਸਾਰੇ ਵਿਕਾਰਾਂ ਨੂੰ ਕੱਢ ਦਿੰਦਾ ਹੈ। ਤੇ ਜਦੋਂ ਅੰਦਰੋਂ ਵਿਕਾਰ ਨਿਕਲ ਜਾਂਦੇ ਨੇ, ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਹਰ ਦੁਆਰੈ ਖਰੀਆ, ਤਾਂ ਫਿਰ ਪ੍ਰਭੂ ਦੇ ਦਰ ਤੇ ਆ ਕੇ ਖਲੋਂਦਾ ਹੈ। ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਆ ਕੇ ਉਹ ਖਲੋ ਜਾਂਦਾ ਹੈ। ਦਰਸ਼ਨ ਕਰੀਆ, ਤੇ ਪ੍ਰਭੂ ਦੇ ਦਰ ਤੇ ਖਲੋ ਕੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਦਰਸ਼ਨ ਕਰਦਾ ਹੈ। ਨਾਨਕ ਗੁਰ ਮਿਲਿਆ, ਹੇ ਨਾਨਕ, ਜਿਹੜਾ ਵੀ ਮਨੁੱਖ ਗੁਰੂ ਨੂੰ ਮਿਲਦਾ ਹੈ, ਸਤਿਗੁਰੂ ਜੀ ਕਹਿੰਦੇ ਜਿਹਦਾ ਮਿਲਾਪ ਹੋ ਜਾਂਦਾ ਹੈ, ਜਿਹੜਾ ਵੀ ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਕਰ ਲੈਂਦਾ ਹੈ, ਬਹੁਰ ਨਾ ਫਿਰੀਆ, ਤੇ ਫਿਰ ਉਹ ਮੁੜ ਕੇ ਭਾਈ ਜਨਮ ਮਰਨ ਦੇ ਗੇੜ ਵਿੱਚ ਨਹੀਂ ਭਟਕਦਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਵੀ ਮਨੁੱਖ ਨਾਮ ਜਪ ਲੈਂਦਾ ਹੈ, ਗੁਰੂ ਵਾਲਾ ਬਣ ਜਾਂਦਾ ਹੈ, ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਵਾਲਾ ਬਣ ਕੇ ਗੁਰੂ ਦੇ ਦਰਸਾਏ ਮਾਰਗ ਤੇ ਚੱਲਦਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਫਿਰ ਉਹਨੂੰ ਮੁੜ ਕੇ ਜਨਮ ਮਰਨ ਨਹੀਂ ਪੈਂਦਾ ਹੈ, ਮੁੜ ਕੇ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ ਹੈ, ਉਹਦਾ ਜਨਮ ਤੇ ਮਰਨ ਕੱਟਿਆ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ ਸਾਨੂੰ ਅੱਜ ਦੇ ਪਾਵਨ ਬਚਨਾਂ ਦੇ ਰਾਹੀਂ, ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਪਾਵਨ ਉਪਦੇਸ਼ ਬਖਸ਼ਦੇ ਹੋਏ ਸਤਿਗੁਰੂ ਜੀ ਕਿਰਪਾ ਕਰਦੇ ਨੇ, ਸਮਝਾਉਂਦੇ ਨੇ ਭਾਈ ਤੂੰ ਗੁਰੂ ਵਾਲਾ ਬਣ। ਜਿੰਨਾ ਚਿਰ ਗੁਰੂ ਵਾਲਾ ਬਣ ਕੇ ਗੁਰੂ ਦੇ ਸਰਨਾਂ ਵਿੱਚ ਨਹੀਂ ਆਵੇਗਾ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਵੇਗਾ, ਓਨਾ ਚਿਰ ਤੇਰਾ ਭਲਾ ਨਹੀਂ ਹੋਣਾ ਹੈ। ਓਨਾ ਚਿਰ ਤੈਨੂੰ ਇਹ ਚੁਰਾਸੀ ਦਾ ਗੇੜ ਲੱਗੇ ਹੀ ਰਹਿਣਾ ਹੈ। ਜੰਮੈ ਮਰੈ ਮਰੈ ਫਿਰ ਜੰਮੈ ਬਹੁਤ ਸਜਾਏ ਪੈ ਦੇਸ ਲੰਮੈ। ਸਤਿਗੁਰੂ ਜੀ ਕਹਿੰਦੇ ਓਨਾ ਚਿਰ ਤੈਨੂੰ ਸਜ਼ਾਵਾਂ ਮਿਲਦੀਆਂ ਹੀ ਰਹਿਣਗੀਆਂ। ਕਦੇ ਆ ਗਿਆ ਸੰਸਾਰ ਤੇ ਜਨਮ ਲੈ ਕੇ ਮਰ ਕੇ ਚਲਿਆ ਗਿਆ, ਫਿਰ ਜਨਮ ਲੈ ਕੇ ਆ ਗਿਆ, ਫਿਰ ਮਰ ਕੇ ਚਲਿਆ ਗਿਆ, ਏਦਾਂ ਹੀ ਤੇਰਾ ਸਤਿਗੁਰੂ ਜੀ ਕਹਿੰਦੇ ਚੱਕਰ ਚੱਲੀ ਜਾਣਾ ਹੈ। ਪਰ ਹੁਣ ਤੈਨੂੰ ਅਕਾਲ ਪੁਰਖ ਜੀ ਨੇ ਸਮਾਂ ਦਿੱਤਾ ਹੈ, ਮਨੁੱਖਾ ਜਨਮ ਦਿੱਤਾ ਹੈ। ਇਹ ਮਨੁੱਖਾ ਜਨਮ ਪਾ ਕੇ ਭਾਈ ਤੂੰ ਗੁਰੂ ਵਾਲਾ ਬਣ ਤੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ।
ਗੁਰੂ ਦੇ ਦਰਸਾਏ ਮਾਰਗ ਤੇ ਚੱਲ, ਨਾਮ ਜਪ ਕੇ, ਸਿਮਰਨ ਕਰਕੇ, ਸੇਵਾ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰ।